ਮੇਰਾ ਚੈਲੰਜ ਕਬੂਲ ਕਰੋ ਆਹ ਤਲਵਾਰ ਤੁਹਾਡੇ ਹੱਥ ਚ ਹੋਊਗੀ ਤੋ ਤੁਸੀਂ ਮੰਨੋ ਕਿ ਮੇਰੇ ਚ ਭਾਈ ਮਨੀ ਸਿੰਘ ਆ ਗਏ ਨੇ ਮੇਰੇ ਫਾਣਾ ਸ਼ੀਰ ਆ ਗਿਆ ਮੈਂ ਨਿਮਰਤਾ ਨਾਲ ਬੈ ਕੇ ਤੁਹਾਨੂੰ ਸਵਾਲ ਕਰੂੰਗਾ ਤੁਹਾਨੂੰ ਸਵਾਲ ਕਰੂੰਗਾ ਵਾਹ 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 ਦੱਸੋ ਵਾਹ ਹੈ ਵਾਹ ਹੁਣ ਦੱਸੋ ਕਿਹੜੇ ਜਿਹੜਾ ਸਿੰਘ ਬੋਲਦਾ ਦੱਸੋ ਉਹ ਚੋਂ ਜਿਹੜਾ ਸਿੰਘ ਬੋਲਦਾ ਵਾਹ ਹੈ ਵਾਹ ਹੈ ਵਾਹ ਹੈ ਵਾਹ ਹੈ ਵਾਹਏ ਗੁਰੂ ਕਿਹੜਾ ਕਿਹੜਾ ਸਿੰਘ ਪ੍ਰਵੇਸ਼ ਕੀਤਾ ਦੱਸੋ ਮੈਨੂੰ ਦੇਖੋ ਮੈਂ ਬੈਂਗੋਲਾ ਨੂੰ ਵੀ ਵਾਹਏ ਗੁਰੂ ਕਿਹਦੇ ਕਿਹਦੇ ਕਿਹੜਾ ਕਿਹੜੇ ਸਿੰਘ ਨੇ ਦਤੋ ਬੋਤਾ ਸੀ ਹਾਂਜੀ ਬਾਬਾ ਗੁੱਟਾ ਸਾਹਿਬ ਜੀ ਆ ਬੋਤਾ ਸੀ ਬੋਤਾ ਬੋਤਾ ਸਿੰਘ ਜੀ ਅਗਲੇ ਸਵਾਲ ਕੋਈ ਸਵਾਲ ਵੀ ਕਰੀਏ ਹਾਡੇ ਸਵਾਲਾਂ ਦਾ ਜਵਾਬ ਤਾਂ ਮੇਰੇ ਦਾ ਕੋਈ ਜਵਾਬ ਨਹੀਂ ਮੈਨੂੰ ਕੋਈ ਸਵਾਲ ਨਹੀਂ ਚਲੋ ਬੰਦੀ ਰਹੇ ਜਾਓ ਇਹ ਜੀ ਕੋਸ਼ਿਸ਼ ਇਹ ਤੋਂ ਬਿਲਕੁਲ ਵਿਖੰਡ ਕਰ ਰਿਹਾ ਤੂੰ ਇਹ ਵੀ ਕੋਲ ਬਖੰਡ ਕਰ ਰਿਹਾ ਤੂੰ ਪ੍ਰਸ਼ਾਸਨ ਦੀ ਅਗਦੀ ਦੇ ਵਿੱਚ ਉਹ ਬਿਲਕੁਲ ਕੋਲ ਬਖੰਡ ਕਰ ਰਿਹਾ ਮੈਂ ਪ੍ਰਸ਼ਾਸਨ ਨੂੰ ਮਾਰੂ ਵਾਏ ਹੁਣੇ ਹੱਥ ਕੱਢੀ ਲਾ ਕੇ ਚੱਲੋ ਬਾਹਰ ਨੂੰ ਦੇਖ ਕੇ ਚਲੋ ਮੈਂ ਨਹੀਂ ਗੱਲਾਂ ਮਾਰਦਾ ਹੈਗਾ ਵਾਹ ਜ ਸਾਡੇ ਸਵਾਲਾਂ ਦਾ ਜਵਾਬ ਦੇ ਇੱਥੇ ਸਿਰਫ ਪੰਜਾਬ ਦੀ ਮਤ ਹੈ ਆਪ ਦੀ ਮੱਜ ਤੋਂ ਸਾਰੀ ਦੁਨੀਆ ਨੂੰ ਸਾਡੀ ਕੌਮ ਨੂੰ ਡੇੜਾ ਕਰ ਕਰਨ ਦੇ ਆਏ ਸਾਡੀ ਕੌਮ ਦਾ ਡੇੜਾ ਕਰ ਕਰਨ ਦੇ ਆਏ ਦੇਖੋ ਮੇਰੇ ਸੁਣੋ ਗੱਲ ਇਹ ਗੱਲ ਕਰ ਮੇਰੇ ਸੁਭਾਤ ਨੂੰ ਆਉ ਦੇ ਵੀ ਨਹੀਂ ਮੇਰਾ ਸੱਤ ਮੈਂ ਕੱਟ ਰਿਆ ਜਦਾ ਤੂੰ ਸਿਹਰੀ ਕਰਦੇ ਲੈ ਹਾਂ ਕਟਾਂਗੇ ਜਵਾਬ ਦੇ ਸਕਦਾ ਪਾਪਾ ਜਦੋਂ ਮਰਤੀ ਚਲੀ ਗਈ ਬਸ ਅੱਜ ਤੱਕ ਹੀ ਰਹਿ ਗਿਆ ਬਾਬਾ ਕੀ ਗੱਲ ਜੀ ਤੁਸੀਂ ਸ਼ੁਭਾ ਸਾਡੀ ਮਰਦੀ ਦੀ ਉਸ ਪਾਸੇ ਜਾਂਦੀ ਪਰ ਸਿਰ ਸਾਡਾ ਹੈ ਨਹੀਂ ਜਦਾ ਮਨੋਂ ਫਿਰ ਪਟਿਆ ਵੀ ਹੋ ਜਾ ਨਾ ਲੱਗਦਾ ਮੈਂ ਪਰਿਵਾਰ ਦੇ ਵਿੱਚੋਂ ਪੁੱਛੂੰਗਾ ਤੈਨੂੰ ਦੱਸੋ ਬਾਪੇ ਦੀਪ ਸਿੰਘ ਦਾ ਦੱਸੋ ਮੈਨੂੰ ਭਾਈ ਮਣੀ ਸਿੰਘ ਦੱਸੋ ਮੈਨੂੰ ਗੋਤਾ ਸਿੰਘ ਦੱਸੋ ਮੈਂ ਭਾਈ ਬਕਰ ਸਿੰਘ ਦੱਸੋ ਮੈਨੂੰ ਸਰੋਵਰ ਭਾਈ ਅਕਸਰ ਵਗੈ ਕੋਈ ਸਰੋਵਰ ਉਹ ਵੀ ਹਾਦੋ ਵੀਰ ਜੀ ਸਿਰ ਮਾ ਲੱਗਿਆ ਚਲੋ ਮੈਂ ਤੁਹਾਨੂੰ ਪਹਿਲਾਂ ਦੱਸਦਾ ਜੀ ਬਗਏ ਸਹੀ ਹੈ ਜੀ ਅਸੀਂ ਤਾਂ ਅਸੀਂ ਤਾਂ ਦਿਮਾਗ ਸਹੀ ਕਰਨ ਵਾਲੇ ਆ ਸਾਡੀ ਜਦ ਵੀ ਦਿਮਾਗ ਸਹੀ ਕਰਨ ਵਾਲੀ ਆ वही वही तो बाबा ये तो संगत है एक कर दिया समय दिया रूप ओ तो भाई गुरमाल लाना बस ये लाना सहमत है पर कृपा स्थान ही ना येगा स्थान भी तो इतना में की ना पाऊं क्या ना बुढका सह I attend avez歪 Thanksя hello and I can see I often time like mind There's a clue as Mark Whatever brand name is I always need park Sai I always need room How long do you mean Ash areas Not Fred ki Back it owner तू वारि तू तू वारि तू तू वारि तू वारि तू हासा वारि तू यानी इसके तरह जैसे हो बात सरव सिंह की मसला की बोल मसला जवाई है भला ਨੇ ਜਿਹੜਾ 시 다ਸੀਆਂ ਦੇ ਘਰੇ ਆ ਜਾਂਦੇ ਆਂ ਪਾਏ ਦੇ ਮਾਨੀਆਂ ਬਣਾ ਲੇ। ਜੂਆ ਬਣਾ ਕੇ ਨਾਲੇ ਮਰਦਾਂ ਸੋਮਣੀ ਪੇਟੀ ਅਕਾਦ ਦਾ ਦਿਖਾ ਦੇਤੀ ਬਾਰੇ ਆਉਂਦੇ ਆ ਬਾਹਰ ਮਾਰਦੇ। ਜਿਹੜਾ ਕਿਸੇ ਨਾਲ ਦੇ ਘਰੇ ਆਉਂਦੇ ਆ ਉਹਨਾਂ ਨੂੰ ਕੋਈ ਪਤਾ ਨਹੀਂ ਹੁੰਦਾ। ਜੀਨ ਨਾਲ ਕੀ ਹੁੰਦਾ। ਇਹ ਘਰੇ ਆਲੇ ਜਾਣਦੇ ਵਾਲੇ ਕੋਈ ਹੁੰਦਾ ਜਾਂਦਾ। ਜੇ ਕੋਈ ਜਾਣਕਾਰ ਹੋਵੇ। ਜਿਤੇ ਪਾਰੇ ਆਉਂਦੇ ਆ ਸਾਨੂੰ ਸਾਰੇ ਨਾਲ ਚੀਜ਼ ਹੋਣੀ ਸੁਖਿੰਦਰ ਬਾਹੜਾ ਇਹ ਨੇਕ ਬੋਗੀਆਂ ਬਣਾ ਲੈਂਦੇ ਆ ਬੋਗੀਆਂ ਬਣਾਵੇ ਸ੍ਰੀ ਪੀਟੀ ਦੇ ਸਟਾਫ ਕਰਦੇ ਆ ਵੀ ਬਾਬਾ ਜੀ ਪੋਤਾ ਸੇ ਆਉਂਦਾ ਜਾਂ ਬਾਬਾ ਦੀਪ ਸਿੰਘ ਆਉਂਦਾ ਜਾਂ ਕਿਸ ਤਰ੍ਹਾਂ ਹੀ ਇਹ ਨਹੀਂ ਮੰਨਦੇ ਹਾਂਜੀ ਇਹਨੇ ਮਹਾਰਾਜ ਦੇ ਸੁਪ ਲੈ ਚਲੇ ਹਾਂ ਉਹ ਜਾਨ ਚਲੇ ਪੋਤੀਆਂ ਲੈ ਚਲੇ ਆ ਮਾਰੋ ਥਿੱਡੀ ਦੇਰ ਦਾ ਪੁਰਾਣਾ ਗੁਰਦੁਆਰਾ ਸੀ ਇਹ 25 ਸਾਲ ਪੁਰਾਣਾ ਸੀ ਬੜਾ ਕਿਹੜੇ ਨਾਮ ਤੇ ਬਣਿਆ ਸੀ ਬਾਬਾ ਦੀਪ ਸਿੰਘ ਦਾ ਸੀ ਦਸਿੰਘਾ ਦੇ ਨਾਮ ਸੀ ਦਸਿੰਘਾ ਦੇ ਬਾਬਾ ਦੀਪ ਸਿੰਘ ਸ਼ਹੀਦ ਠੀਕ ਬਾਬਾ ਦੀਪ ਸਿੰਘ ਦਸਿੰਘਾ ਦੇ ਆਸੀਂ ਦਸਿੰਘਾ ਦੇ ਆਹੀਂ ਸਾਡਾ ਪਰਿਵਾਰ ਇੱਥੇ ਬਾਕੀ ਪੁੱਛ ਪੱਛੇ ਦਿੱਤੀਆਂ ਜਾਂਦੀਆਂ ਅਸੀਂ ਕੋਈ ਧਾਗੇਤ ਵੀ ਦਿੱਤੇ ਨਹੀਂ ਨਹੀਂ ਪੁੱਛਾ ਨਹੀਂ ਕਹਿੰਦੇ ਸ਼ਬਦ ਫੋਟੋ ਕਰ ਦਿੰਦੀ ਹੈ ਜਿਹੜਾ ਦਸਿੰਘਾ ਵਾਲਾ ਵੀ ਸ਼ਬਦ ਪੜੋ ਅਰਦਾਸੀਆਂ ਸ਼ਬਦਾਂ ਦੇ ਸ਼ਬਦ ਪੜੋ ਹੋਰ ਪੁੱਛਾ ਵਾਲਾ ਇੱਥੇ ਕੋਈ ਕੰਮ ਸ਼ਬਦ ਦੱਸੀ ਜਾਂਦੇ ਆ ਜੇ ਬਾਂਹ ਦੇ ਸ਼ਬਦ ਦੱਸੀ ਜਾਂਦੇ ਹਾਂਜੀ ਅੱਜ ਅਸੀਂ ਗੁਰਦੁਆਰਾ ਜੋ ਰੋਇਪੁਰ ਸ਼ਹਿਰ ਦੇ ਬਸੰਤ ਵਿਹਾਰ ਦੇ ਵਿੱਚ ਇੱਕ ਨਿੱਜੀ ਗੁਰਦੁਆਰਾ ਸਾਹਿਬ ਜਿਹੜਾ ਇੱਕ ਬਾਬਾ ਸਰਵਣ ਸਿੰਘ ਜੀ ਨੇ ਬਣਾਇਆ ਸੀਗਾ ਜਿਹਦੇ ਵਿੱਚ ਅਸੀਂ ਪਿਛਲੇ ਕਾਫੀ ਸਮੇਂ ਤੋਂ ਇੱਥੇ ਨਿਗਰਾਨੀ ਰੱਖੀ ਸੀ ਕਿ ਇਸ ਗੁਰਦੁਆਰੇ ਵਿੱਚ ਪੁੱਛਾਂ ਦੱਸਾਂ ਮਨਮਤ ਬੜੇ ਵੱਡੇ ਪੱਧਰ ਤੇ ਹੋ ਰਹੀ ਸੀ ਜਿਹਦੀਆਂ ਕਿ ਅਸੀਂ ਗੁਪਤ ਤੌਰ ਤੇ ਸੰਗਤ ਰੂਪੀ ਵਿੱਚੋਂ ਭੇਜ ਕੇ ਕਿਸੇ ਨੂੰ ਅਸੀਂ ਵੀਡੀਓ ਵੀ ਬਣਵਾਈਆਂ ਉਹ ਵੀਡੀਓ ਅਸੀਂ ਪ੍ਰਸ਼ਾਸਨ ਨੂੰ ਦਿੱਤੀਆਂ ਉਹ ਵੀਡੀਓ ਅਸੀਂ ਤੁਹਾਨੂੰ ਪ੍ਰੈਸ ਨੂੰ ਵੀ ਦੇਾਂਗੇ ਇਹ ਉਸ ਵੀਡੀਓ ਕਿਸ ਤਰ੍ਹਾਂ ਬਾਬਾ ਸਰਵੰਸ ਸਿੰਘ ਜੀ ਕਹਿੰਦੇ ਜੇ ਮੇਰੇ ਵਿੱਚ ਭਾਈ ਮਨੀ ਸਿੰਘ ਜੀ ਆ ਜਾਂਦੇ ਆ ਉਹਦਾ ਡਰਾਮਾ ਕਰਦੇ ਸਾਡੇ ਕੋਲ ਵੀਡੀਓ ਬਣਿਆ ਕਦੀ ਬਾਬਾ ਬੋਤਾ ਸਿੰਘ ਜੀ ਆ ਜਾਂਦੇ ਨੇ ਕਦੀ ਕੋਈ ਹਰੇਕ ਛੀਤ ਸਿੰਘ ਸੀਤ ਦਾ ਨਾਮ ਲੈ ਕੇ ਜਦੋਂ ਕਿ ਇਹ ਕੁਝ ਵੀ ਨਹੀਂ ਹੁੰਦਾ ਆਪਾਂ ਨੂੰ ਪਤਾ ਹੈ ਅਸੀਂ ਬਾਬਾ ਜੀ ਨੂੰ ਕਹੈਲਰੀ ਕੀਤਾ ਸੀਗਾ ਕਿ ਜਦੋਂ ਤੁਸੀਂ ਕਹਿੰਦੇ ਸਾਡੇ ਛੀਤ ਸਿੰਘ ਆਉਂਦੇ ਆ ਤੁਹਾਡੇ ਤੁਸੀਂ ਦੱਸੋ ਅਸੀਂ ਸਵਾਲ ਕਰਾਂਗੇ ਤੁਸੀਂ ਸਾਡੇ ਸਵਾਲਾਂ ਦਾ ਜਵਾਬ ਦਿਓ ਲੋਕੇ ਸੀ ਤੁਹਾਡੇ ਨਾਲ ਗੱਲਾਂ ਕਰਨ ਜਿਹੜੇ ਤੁਹਾਨੂੰ ਸ਼ਹੀਦ ਸਿੰਘ ਤੁਸੀਂ ਆਦੇ ਸੀ ਉਹਨਾਂ ਸ਼ਹੀਦਾਂ ਸਿੰਘਾਂ ਨਾਲ ਗੱਲ ਕਰਾਂਗੇ ਪਰ ਬਾਬਾ ਜੀ ਉਹਨਾਂ ਦੇ ਵਿੱਚੋਂ ਸਾਨੂੰ ਜਵਾਬ ਨਹੀਂ ਦੇ ਸਕੇ ਬੜੀ ਬਾਬਾ ਜੀ ਨਾਲ ਗੱਲ ਹੋਈ ਬਿਲਕੁਲ ਅੰਦਰ ਕਹਿੰਦੇ ਸੀ ਅੰਦਰ ਉਹਨਾਂ ਅੱਜ ਫੇਰ ਡਰਾਮਾ ਕੀਤਾ ਮੇਰੇ ਸਾਹਮਣੇ ਕਿ ਬਾਬਾ ਬੋਤਾ ਸਿੰਘ ਸ਼ਹੀਦ ਬੋਤਾ ਸਿੰਘ ਤੇ ਗਰਜਾ ਸਿੰਘ ਤੁਸੀਂ ਸੁਣੇ ਬਹੁਤ ਤਗੜੀ ਮਹਾਨ ਸ਼ਖਸੀਅਤ ਆ ਕੌਮ ਦੇ ਵੱਡੇ ਵੱਡੇ ਸ਼ਹੀਦ ਨੇ ਕਹਿੰਦੇ ਨੇ ਕਿ ਬਾਬਾ ਜੀ ਅੱਜ ਆ ਗਏ ਨੇ ਬਾਬਾ ਬੋਤਾ ਸਿੰਘ ਨਾਲ ਹੱਥ ਮਾਰ ਲੱਗ ਪਏ ਕਿ ਸਾਡੇ ਕੋਲ ਵੀਡੀਓ ਬਣੀ ਅੱਜ ਦੀ ਵੀਡੀਓ ਬਣੀ ਆ ਤੇ ਬਾਬਾ ਬੋਤਾ ਸਿੰਘ ਜੀ ਆ ਗਏ ਆ ਜਦੋਂ ਮੈਂ ਕਿਹਾ ਵੀ ਮੇਰੇ ਸਵਾਲਾਂ ਦੇ ਜਵਾਬ ਕਹਿੰਦੇ ਇਸ ਵਕਤ ਅਸੀਂ ਕਿਸੇ ਦੇ ਸਵਾਲਾਂ ਦੇ ਜਵਾਬ ਨਹੀਂ ਦਿੰਦੇ ਨਾ ਦੇ ਸਕਦੇ ਆ ਬਾਬਾ ਜੀ ਤੁਸੀਂ ਹੱਥੋਂ ਸੂਰਤ ਅਸੀਂ ਬਕਾਇਦਾ ਕਾਲ ਤੱਕ ਬਕਾਇਦਾ ਅਸੀਂ ਕਾਲ ਤੱਕ ਸਹਿਬ ਰਿਪੋਰਟ ਕੀਤੀ ਸੀ ਧਰਮ ਪ੍ਰਚਾਰ ਕਮੇਟੀ ਦੇ ਸਹਿਯੋਗ ਦੇ ਨਾਲ ਧਰਮ ਪ੍ਰਚਾਰ ਕਮੇਟੀ ਦੇ ਜੋ ਡਿਊਟੀ ਅਫਸਰ ਸੀ ਉਹਨਾਂ ਨੇ ਸਾਡਾ ਬੜਾ ਇੰਟਰਨੈਸ਼ਨਲ ਪੰਥਰਦਲ ਦਾ ਦਾਸ ਸੇਵਾਦਾਰ ਪੰਜਾਬ ਪ੍ਰਧਾਨ ਤਾਨ ਸਿੰਘ ਦਾ ਅਸੀਂ ਜੋ ਰਿਪੋਰਟ ਕਿਤੇ ਕਾਲ ਤੱਕ ਸਹਿਬ ਤੋਂ ਰਿਪੋਰਟ ਆਈ ਆ ਅਸੀਂ ਉਹ ਰਿਪੋਰਟ ਲੈ ਕੇ ਸਿੱਧੀ ਕਾਰਵਾਈ ਨਹੀਂ ਕੀਤੀ ਅਸੀਂ ਸਵੀਰ ਤੋਂ ਐਸਐਸਪੀ ਸਾਹਿਬ ਦਾ ਟਾਈਮ ਲੈ ਕੇ ਉਹਨਾਂ ਤੋਂ ਫਿਰ ਉਹਨਾਂ ਨੇ ਡੀਐਸਪੀ ਦੋ ਡੀਐਸਪੀ ਨੇ ਜਿਨ੍ਹਾਂ ਦੀ ਡਿਊਟੀ ਲਈ ਆ ਉਹ ਡਿਊਟੀ ਅਨੁਸਾਰ ਅਸੀਂ ਉਹ ਡਿਊਟੀ ਅਨੁਸਾਰ ਅਸੀਂ ਇਹਨਾਂ ਦੇ ਡੀਐਸਪੀ ਜਿਹੜੇ ਆਏ ਨੇ ਉਹਨਾਂ ਨੇ ਪੂਰੀ ਗੁਰਮਤਿ ਅਨੁਸਾਰ ਗੁਰਦੁਆਰਾ ਗੁਰੂ ਸਰ ਜਾਮਨੀ ਸਾਹਿਬ ਇਸ ਸ਼ੋਭਤ ਹੋਣਗੇ ਸਰੂਪ ਜਿਹੜੇ ਤੇ ਨੇ ਸਰੂਪ ਤੇ ਨਾਲ ਪੋਥੀਆਂ ਨੇ ਇੱਥੇ ਸ਼ੋਭਤ ਕੀਤੇ ਜਾਣਗੇ ਔਰ ਦੂਜੀ ਰਹੀ ਕਾਰਵਾਈ ਦੀ ਗੱਲ ਜੇ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ ਫਿਰ ਅਸੀਂ ਅਗਲੇ ਦਿਨਾਂ ਦੇ ਵਿੱਚ ਕਾਰਵਾਈ ਕਰਵਾਵਾਂਗੇ ਇਹ ਕੇਸ ਪੰਜ ਪਿਆਰੇ ਅਕਾਲ ਤਖਸੈ ਉਹਨਾਂ ਨੂੰ ਦਿੱਤਾ ਜਾਵੇਗਾ 10 ਬਾਬਸ ਅਨਾਮ ਸਿੰਘ ਪੰਜਾਬ ਪ੍ਰਧਾਨ ਧਾਰਮਿਕ ਵਿੰਗ ਇੰਟਰਨੈਸ਼ਨਲ ਪੰਥਕ ਦਲ